ਐਨੇ ਚਿਰ ਨੂੰ ਨੱਥੇ ਖਹਿਰੇ ਨੂੰ ਬੁਲਾਇਆ ਗਿਆ। ਨੱਥਾ ਖਹਿਰਾ ਆਇਆ, ਕਹਿੰਦਾ, ਮੇਰਾ ਵੀਰ ਇਸ ਪਿੰਡ ਵਿੱਚ ਨਹੀਂ ਰਹਿੰਦਾ। ਫੌਜਦਾਰ ਦੇ ਕੋਲ ਖਲੋਤਾ ਹਰਭਗਤ ਨਿਰੰਜਣੀ। ਹਰਭਗਤ ਨਿਰੰਜਣੀ ਨੇ ਕਿਹਾ, ਓ ਨੱਥਿਆ, ਜੇ ਤੇਰੇ ਪਿੰਡ ਮਹਿਤਾਬ ਸਿੰਘ ਨਹੀਂ ਰਹਿੰਦਾ, ਉਹਦਾ ਪੁੱਤ ਤੇ ਰਾਏ ਸਿੰਘ ਤੇਰੇ ਪਿੰਡ ਹੈ ਨਾ, ਜਾ ਉਹਦੇ ਪੁੱਤ ਨੂੰ ਫੜ ਕੇ ਲਿਆ, ਅਸੀਂ ਸਰਕਾਰ ਦੇ ਕੋਲ ਲਾਹੌਰ ਲੈ ਕੇ ਜਾਣਾ ਏ। ਇਹ ਗੱਲ ਸੁਣ ਕੇ ਨੱਥਾ ਖਹਿਰਾ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਤੁਰਿਆ ਜਾਂਦਾ ਏ। ਘਰ ਵਿੱਚ ਪਹੁੰਚਿਆ, ਜਦੋਂ ਤੁਰਿਆ ਜਾਂਦਾ ਰਾਹ ਵਿੱਚ ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਏ ਦਾ ਘਰ ਹੈ। ਜਾ ਦਰਵਾਜ਼ਾ ਖੋਲ੍ਹਿਆ, ਭਾਈ ਮਹਿਤਾਬ ਸਿੰਘ ਦਾ ਪੁੱਤ ਰਾਏ ਸਿੰਘ ਵਿਹੜੇ ਵਿੱਚ ਖੇਡ ਰਿਹਾ ਏ। ਆਇਆ ਨੱਥਾ ਖਹਿਰਾ, ਭੱਜ ਕੇ ਲੱਤਾਂ ਨੂੰ ਚੰਬੜਿਆ, ਘੁੱਟ ਕੇ ਗਲ ਦੇ ਨਾਲ ਲਾਇਆ ਤੇ ਰਾਏ ਸਿੰਘ ਕਹਿਣ ਲੱਗਾ, ਤਾਇਆ, ਇੰਨੇ ਦਿਨ ਹੋ ਗਏ ਨੇ, ਤੂੰ ਮੈਨੂੰ ਮਿਲਣ ਕਿਉਂ ਨਹੀਂ ਆਇਆ? ਤੇਰੇ ਤੋਂ ਬਗੈਰ ਮੇਰਾ ਇੱਕ ਪਲ ਵੀ ਜੀਅ ਨਹੀਂ ਲੱਗਦਾ। ਜਿਸ ਵੇਲੇ ਰਾਏ ਸਿੰਘ ਨੇ ਬਚਨ ਬੋਲੇ ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਏ ਦੇ ਪੁੱਤ ਨੇ, ਤੇ ਉਸ ਵੇਲੇ ਘੁੱਟ ਕੇ ਗਲ ਦੇ ਨਾਲ ਲਾ ਕੇ ਨੱਥੇ ਖਹਿਰੇ ਦੀਆਂ ਅੱਖਾਂ ਭਰ ਆਈਆਂ। ਛੋਟੇ ਪੁੱਤ ਨੂੰ ਚੁੱਕ ਕੇ ਆਪਣੇ ਘਰ ਲੈ ਕੇ ਭਾਈ ਨੱਥਾ ਖਹਿਰਾ ਪਹੁੰਚਿਆ ਏ। ਭਾਈ ਨੱਥੇ ਖਹਿਰੇ ਨੇ ਗਲ ਦੇ ਨਾਲ ਲਾ ਕੇ ਉਹ ਯਾਰੀ, ਉਹ ਵਟਾਈ ਹੋਈ ਪੱਗ ਦਾ ਸੀਨ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਂਦਾ। ਇਹਨੇ ਆਪਣੇ ਪੁੱਤ ਨਾਲ ਸਲਾਹ ਕੀਤੀ, ਆਪਣੇ ਘਰ ਬੈਠੇ ਆਪਣੇ ਭਾਣਜੇ ਨਾਲ ਸਲਾਹ ਕੀਤੀ, ਆਪਣੇ ਘਰ ਵਿੱਚ ਕੰਮ ਕਰਨ ਵਾਲੇ ਆਪਣੇ ਕਾਮੇ ਨਾਲ ਸਲਾਹ ਕੀਤੀ। ਐਨੇ ਚਿਰ ਨੂੰ ਬਾਹਰੋਂ ਆਇਆ ਚੌਕੀਦਾਰ, ਉਹਨੇ ਆਖਿਆ, ਜਦੋਂ ਧਰਮ ਦਾ ਕੰਮ ਕਰਨਾ ਹੋਵੇ, ਮੈਨੂੰ ਕਿਉਂ ਪਿੱਛੇ ਰੱਖਿਆ ਜੇ? ਇਹ ਸਾਰੇ ਰਲ ਕੇ ਭਾਈ ਰਾਏ ਸਿੰਘ ਨੂੰ ਗਲ ਦੇ ਨਾਲ ਲਾ ਕੇ ਭਾਈ ਜਿਵੇਂ ਵਟਾਈ ਹੋਈ ਪੱਗ ਦੀ ਲੱਜ ਪਾਲਣ ਲੱਗਾ ਏ। ਸੁਣੀਏ ਪਿਆਰ ਦੇ ਨਾਲ ਉਸ ਵੇਲੇ ਦਾ ਸੀਨ, ਪਿੰਡ ਖਾਪੜਖੇੜੀ ਵਾਲਿਆਂ ਦਾ ਢਾਡੀ ਜਥਾ ਹੈ।
ਵਾਰ ਆਖਰੀ ਹੋ, ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਛਿਪ ਜਾਵਣਾ, ਓ ਚੰਦ ਦਿਆ ਚਾਨਣਾ।
ਵਾਰ ਆਖਰੀ ਜੁਟੇ ਨੇ ਸੂਰਮੇ, ਦਿਲ ਆਪਣੇ ਮਰਨ ਦੀ ਧਾਰ, ਆਣ ਘੇਰਿਆ ਹਜ਼ਾਰਾਂ ਕੱਲਾ ਸੂਰਮਾ। ਆਣ ਘੇਰਿਆ ਹਜ਼ਾਰਾਂ ਕੱਲਾ ਹੋ ਜਿਵੇਂ ਚੰਦ ਨੂੰ ਪਿਆ ਪਰਵਾਰ, ਵਰਨ ਲੱਗੀਆਂ ਚੁਫੇਰਿਓਂ ਗੋਲੀਆਂ।
ਸੂਰਮਾ,
ਵਰਨ ਲੱਗੀਆਂ ਚੁਫੇਰਿਓਂ ਹੋ ਜਿਵੇਂ ਭੂਤ ਬਰਸਾਉਣ ਅੰਗਿਆਰੇ, ਉਧਰ ਗੋੜ ਮਾਰ ਬੈਠਾ ਨੱਥਾ ਸੂਰਮਾ।
ਗੋਲੀਆਂ,
ਉਧਰ ਗੋੜ ਮਾਰ ਬੈਠਾ ਨੱਥਾ ਸੂਰਮਾ, ਹੋ ਵਾਰ ਕਰੇ ਲਲਕਾਰ ਲਲਕਾਰ, ਤੀਰ ਚੱਲਿਆ ਹੋ ਮੇਰੀ ਦਾਦੇ, ਤੀਰ ਚੱਲੇ ਬਲੀ ਦੀ ਸੁੱਕੇ ਹੁਣ ਸੀਨਿਆਂ ਚੋਂ ਪਾਰੇ।
ਮਾਨ ਚੋ,
ਕਰ ਸਕੇ ਸਰਜੀਤ ਨਾ ਆ ਕਰ ਸਕੇ ਸਰਜੀਤ ਨਾ ਆ ਜਿਹੜੇ ਡੰਗੇ ਉਹਦੇ ਨਾਗਾਂ ਇੱਕ ਵਾਰ।
ਸੰਜੀਵਨੀ। ਸੰਜੀਵਨੀ।
ਆ ਤੰਦੀ ਅੱਧ ਵਿੱਚੋਂ ਟੁੱਟ ਗਈ ਆ ਤੰਦੀ ਅੱਧ ਵਿੱਚੋਂ ਟੁੱਟ ਗਈ ਆ ਦਿੱਤੀ ਲੇਖਾਂ ਨੇ ਕਵਾਏ ਆ ਕੇ ਹਾਰ।
ਕਮਾਨ ਦੀ। ਕਮਾਨ ਦੀ।
ਐ ਪਰ ਹੌਸਲਾ ਨਾ ਹਾਰਿਆ ਦਲੇਰ ਨੇ, ਐ ਪਰ ਹੌਸਲਾ ਨਾ ਹਾਰਿਆ ਦਲੇਰ ਨੇ। ਉਹ ਧੂਲੀ ਤੇਗ ਕਰਕੇ ਸੱਤ ਕਰਤਾਰ, ਫੇਰ ਹੱਥੋਂ ਹੱਥੀ ਟਾਹਣੀਆਂ ਜੁੱਟੀਆਂ, ਫੇਰ ਹੱਥੋਂ ਹੱਥੀ ਟਾਹਣੀਆਂ ਹੋ ਖਾਧੇ ਸੀਨਿਆਂ 'ਚ ਆਹਮੋ ਸਾਹਮਣੇ ਵਾਰ।
ਜੁੱਟੀਆਂ।
ਅੰਤ ਪਾ ਗਿਆ ਸ਼ਹੀਦੀ ਸੂਰਮਾ, ਅੰਤ ਪਾ ਗਿਆ ਸ਼ਹੀਦੀ ਓ ਕੋਟ ਲੋਥਾਂ ਵਾਲੇ ਸੀਤਲਾ ਉਸਾਰੇ, ਯਾਦ ਰਹਿੰਦੀਆਂ ਰਹਿੰਦੀਆਂ ਜੋਧਿਆ ਤੇਰੀਆਂ, ਹਾਂ ਨੀ ਹਾਂ ਵਾਲਾ ਜਾਂ।
ਸੂਰਮਾ।
ਇਹ ਸੀ ਵਟਾਈ ਹੋਈ ਪੱਗ ਦਾ ਮੁੱਲ। ਭਾਈ ਨੱਥੇ ਖਹਿਰੇ ਨੇ ਆਪਣੀ ਸ਼ਹਾਦਤ, ਆਪਣੀ ਜਾਨ।